ਜਿਹੜੇ ਮਿਹਨਤ ਕਰਨ ਜਾਣਦੇ ਨੇ ਨਾ, ਉਹਨਾਂ ਦੇ ਲਈ ਹਰ ਇੱਕ ਮੈਦਾਨ ਉਹ ਫਤਿਹ ਕਰਨ ਵੀ ਜਾਣਦੇ ਹੁੰਦੇ ਨੇ। ਤਾਂ ਦੋਸਤੋ, ਇੱਕ ਅਜਿਹੀ ਸਟੋਰੀ ਤੁਹਾਡੇ ਨਾਲ ਸਾਂਝੀ ਕਰ ਰਹੇ, ਨਾਲ ਨਾਲ ਵੀਡੀਓ ਚੱਲ ਰਹੀ ਹੈ ਕਿ ਜਿਹੜੀ ਬਾਪ ਇੱਕ ਆਪਣੇ ਪੁੱਤ ਦੀ ਤਾਜਪੋਸ਼ੀ ਕਰ ਰਿਹਾ, ਨਾਮ ਵੀਰਦੇਵ ਹੈ ਤੇ ਮਹਾਰਾਸ਼ਟਰ ਦੇ ਆਦੀਵਾਸੀ ਪਰਿਵਾਰ ਦੇ ਵਿੱਚੋਂ ਯੂਪੀਐਸਸੀ ਪੰਜ ਸੌ ਇਕਵੰਜਾ ਰੈਂਕ ਲੈ ਕੇ ਅਫਸਰ ਬਣ ਗਿਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਕਿ ਇਹ ਭੇਡ ਬੱਕਰੀਆਂ ਚਰਾਉਂਦਾ ਹੁੰਦਾ ਸੀ ਤੇ ਜਦੋਂ ਇਹ ਯੂਪੀਐਸਸੀ ਆਫੀਸਰ ਬਣਦਾ ਹੈ ਤਾਂ ਉਸ ਸਮੇਂ ਦਾ ਦੋਸਤ ਆ ਕੇ ਦੱਸਦਾ ਹੈ, ਫੋਨ ਦੀ ਘੰਟੀ ਵੱਜਦੀ ਹੈ ਤੇ ਇਹ ਭੇਡ ਬੱਕਰੀਆਂ ਚਰਾ ਰਿਹਾ ਸੀ, ਜਿਸ ਸਮੇਂ ਇਹਨੂੰ ਪਤਾ ਲੱਗਦਾ ਹੈ ਕਿ ਇੱਕ ਆਫੀਸਰ ਬਣ ਗਿਆ। ਤੇ ਦੋਸਤੋ, ਕਹਿੰਦੇ ਨੇ ਹੁੰਦੇ ਵੀ ਕੱਚਿਆਂ ਘਰਾਂ ਦੇ ਵਿੱਚੋਂ ਵੀ ਬੰਦਾ ਅਫਸਰ ਬਣ ਸਕਦਾ ਹੈ ਮਿਹਨਤ ਕਰਕੇ। ਤਾਂ ਇਸੇ ਤਰ੍ਹਾਂ ਵੀਰਦੇਵ ਨੇ ਉਹ ਜਿਹੜੀ ਕਹਾਣੀ ਹੈ ਲੋਕਾਂ ਦੇ ਲਈ ਸੱਚ ਕਰ ਦਿੱਤੀ ਹੈ ਤੇ ਵੀਰਦੇਵ ਤਾਂ ਅੱਜ ਇੱਕ ਆਫੀਸਰ ਬਣ ਗਿਆ। ਪਰ ਤੁਸੀਂ ਵੀ ਜਿਹੜੇ ਘਰਾਂ ਦੇ ਵਿੱਚ ਬੈਠੇ ਇਹ ਸੋਚਦੇ ਹੋ ਕਿ ਕਾਮਯਾਬੀ ਦੂਰ ਹੈ, ਤਾਂ ਉਹਨਾਂ ਦੇ ਲਈ ਕਾਮਯਾਬੀ ਨੇੜੇ ਹੋ ਸਕਦੀ ਹੈ ਜੇਕਰ ਉਹ ਮਿਹਨਤ ਕਰਨ ਜਾਣਦੇ ਨੇ। ਤਾਂ ਕਿਤੇ ਨਾ ਕਿਤੇ ਵੀਰਦੇਵ ਦੀ ਕਹਾਣੀ ਜਿਹੜੀ ਆ ਲੋਕਾਂ ਦੇ ਲਈ ਮੋਟੀਵੇਸ਼ਨ ਵਾਲੀ ਹੋ ਸਕਦੀ ਹੈ। ਤਾਂ ਦੋਸਤੋ, ਨਾਲ ਨਾਲ ਵੀਡੀਓ ਚੱਲ ਰਹੀ ਹੈ, ਉਸ ਦਾ ਬਾਪ ਉਸ ਦੀ ਤਾਜਪੋਸ਼ੀ ਕਰ ਰਿਹਾ। ਕਦੇ ਭੇਡ ਬੱਕਰੀਆਂ ਚਰਾਉਣ ਚਰਾਉਣ ਵਾਲਾ ਇਹ ਵੀਰਦੇਵ ਅੱਜ ਯੂਪੀਐਸਸੀ ਆਫੀਸਰ ਬਣ ਗਿਆ ਹੈ। ਪੰਜ ਸੌ ਇਕਵੰਜਵਾਂ ਰੈਂਕ ਹੈ ਮਹਾਰਾਸ਼ਟਰ ਦੇ ਆਦੀਵਾਸੀ ਪਰਿਵਾਰ ਦੇ ਵਿੱਚੋਂ, ਜਿਸ ਦੇ ਘਰ ਦੀ ਝੋਪੜੀ ਦੀ ਛੱਤ ਵੀ ਚੋਂਦੀ ਹੈ, ਪਰ ਅੱਜ ਸਾਰੇ ਪਰਿਵਾਰ ਦੇ ਦੁੱਖ ਇਸ ਦੀ ਮਿਹਨਤ ਨੇ ਦੂਰ ਕਰ ਦਿੱਤੇ। ਤੇ ਜਾਣਕਾਰੀ ਜਿਹੜੀ ਪਰਿਵਾਰ ਨੇ ਦੱਸੀ ਤਾਂ ਕਹਿੰਦੇ ਵੀ YouTube ਦੇ ਉੱਪਰ ਸਾਰੀ ਜਿਹੜੀ ਇਹ ਪੜ੍ਹਾਈ ਕੀਤੀ ਹੈ ਤੇ ਨਾਲ ਹੀ ਕਹਿੰਦੇ ਘਰ ਦੇ ਵਿੱਚ ਉਸ ਝੋਪੜੀ ਦੇ ਹੇਠਾਂ ਹੀ ਜਿਹੜਾ ਬੱਚਾ ਇਹ ਟਿਊਸ਼ਨ ਪੜ੍ਹਾਉਂਦਾ ਸੀ, ਵੀਰਦੇਵ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦਾ ਸੀ ਤੇ ਉੱਥੋਂ ਹੀ ਜਿਹੜੀ ਜਾਣਕਾਰੀ ਇਕੱਠੀ ਕਰਕੇ ਯੂਪੀਐਸਸੀ ਦੀ ਵੀ ਤਿਆਰੀ ਕਰ ਰਿਹਾ ਸੀ। ਤਾਂ ਦੋਸਤੋ, ਇੱਕ ਮਕਾਮ ਤੇ ਵੀਰਦੇਵ ਤਾਂ ਪਹੁੰਚ ਗਿਆ। ਅਜਿਹੀਆਂ ਕਹਾਣੀਆਂ ਸੁਣ ਕੇ ਤੁਸੀਂ ਵੀ ਇੱਕ ਚੰਗੇ ਮਕਾਮ ਤੇ ਪਹੁੰਚ ਸਕਦੇ ਹੋ। ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਸਲੂਟ ਬਣਦਾ ਇਸ ਨੌਜਵਾਨ ਨੂੰ ਜਿਹੜਾ ਭੇਡ ਬੱਕਰੀਆਂ ਚਰਾ ਕੇ, ਕਹਿੰਦੇ ਨੇ ਹੁੰਦੇ ਵੀ ਮਿਹਨਤ ਕਰਨੀ ਹੈ ਤਾਂ ਮਿਹਨਤ ਦੇ ਨਾਲ ਇੱਕ ਮੁਕਾਮ ਵੀ ਹਾਸਲ ਹੁੰਦਾ, ਤਾਂ ਇਸ ਨੌਜਵਾਨ ਨੇ ਉਹ ਕਰ ਦਿਖਾਇਆ। ਯੂਪੀਐਸਸੀ ਦਾ ਪੰਜ ਸੌ ਇਕਵੰਜਵਾਂ ਰੈਂਕ ਜਿਹੜਾ ਹਾਸਲ ਕੀਤਾ ਤੇ ਅੱਜ ਆਫੀਸਰ ਬਣ ਗਿਆ। ਪਰਿਵਾਰ ਦੇ ਵਿੱਚ ਦੇਖ ਸਕਦੇ ਹੋ ਪੂਰੀ ਖੁਸ਼ੀ ਦਾ ਮਾਹੌਲ ਹੈ, ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਤਾਂ ਪਿਤਾ ਨੇ ਤਾਜਪੋਸ਼ੀ ਕੀਤੀ ਆ, ਪਗੜੀ ਪਹਿਨਾਈ ਹੈ ਤੇ ਅਫਸਰ ਬਣਾ ਦਿੱਤਾ ਅੱਜ ਉਸ ਦੀ ਮਿਹਨਤ ਨੇ। ਤਾਂ ਦੋਸਤੋ, ਹੁਣ ਵੀਡੀਓ ਉਹਨਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਤੁਹਾਡੇ ਦੋਸਤ ਵੀ ਯੂਪੀਐਸਸੀ ਦੀ ਤਿਆਰੀ ਕਰਦੇ ਆ ਜਾਂ ਹਰ ਇੱਕ ਸੰਘਰਸ਼ ਜਿਹੜਾ ਕਰ ਰਿਹਾ ਨੌਜਵਾਨ, ਉਸ ਤੱਕ ਇਹ ਵੀਡੀਓ ਪਹੁੰਚਾ ਦਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।